ਬਹੁਤ ਮਾਰਾ ਨਿਕਲਣ ਵਾਲਾ ਸਰਕਾਰਾਂ ਚੌਂਦੀ ਆ ਦੀ ਇੱਕ ਸਾਨੀ ਖਤਮ ਕੀਤੀ ਜਾਵੇ ਜੇ ਇਹ ਖਤਮ ਹੋ ਜਾਂਦੀ ਹੈ ਕਿਸਾਨੀ ਤੇ ਫਿਰ ਮੇਰੇ ਹਿਸਾਬ ਨਾਲ ਸਭ ਕੁਝ ਖਤਮ ਹੋ ਜਾਣਾ ਹਾਂਜੀ ਮੈਂ ਸੁੰਦਰਚਤਾਲਾ ਸੂਬਾ ਕੋਰ ਕਮੇਟੀ ਮੈਂਬਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਕੇਐਮਐਮ ਲੋਕ ਪੁਤਲੇ ਭੁੱਖੇ ਜਾ ਰਹੇ ਆ ਕਿਉਂਕਿ ਸ਼ੰਭੂ ਖਨੋਰੀ ਮੋਰਚਾ ਭਗਵਾਨਤਮਾਨ ਦੀ ਸਰਕਾਰ ਨੇ ਕੇਂਦਰ ਦੀ ਸ਼ਹਿ ਤੇ ਖਾਇਆ ਉਮਰਚਾ ਅਦੇ ਉਹਦੀ ਪਰਭਾਈ ਨਹੀਂ ਕੀਤੀ ਜਾਂਦੀ ਇਸੇ ਤਰ੍ਹਾਂ ਪ੍ਰਾਈ ਦੇ ਨਾਂ ਤੇ ਪਰਚੇ ਹੋ ਰਹੇ ਆ ਕਿਸਾਨਾਂ ਦੇ ਬਹੁਤ ਵੱਡੇ ਪਰਚੇ ਹੋ ਰਹੇ ਆ ਹੜਾ ਦਾ ਅਸੀਂ 70000 ਰੁਪਇਆ ਮੰਗਦੇ ਆ ਝੋਨੇ ਦਾ ਲੱਖ ਰੁਪਇਆ ਗੰਨੇ ਦਾ ਪਰ ਇਹਦੇ 20000 ਦੇਣਾ ਅਜੇ ਕੇਂਦਰ ਤੇ ਪੰਜਾਬ ਦੋਵੇਂ ਇਹਨਾਂ ਦਾ ਫੈਸਲਾ ਨਹੀਂ ਹੋ ਰਿਹਾ ਕੀ ਦੇਣਾ ਤੇ ਕੀ ਲੈਣਾ ਕੇਂਦਰਾਂ ਦਾ 1600 ਕਰੋੜ ਰੁਪਇਆ ਮੈਂ ਭੇਜਤਾ ਇਹ ਆਂਦਾ ਮੇਰੇ ਕੋ ਪਹੁੰਚਿਆ ਨਹੀਂ ਉਹਦਾ 12500 ਕਰੋੜ ਰੁਪਇਆ ਕੇਂਦਰ ਇਹਦਾ ਪਹਿਲਾਂ ਪਾਇਆ ਉਹ ਖੜ ਚ ਲੋ ਅਜੇ ਇਹਨਾਂ ਦੇ ਫੈਸਲੇ ਨਹੀਂ ਹੋ ਰਹੇ ਵਿੱਚ ਵਿਚਾਲੇ ਸਾਰਾ ਕੁਝ ਤਰ੍ਹਾਂ ਫਿਰਦਾ ਰਿਹਾ ਹੜਾ ਨੂੰ ਲੈ ਕੇ ਬਹੁਤ ਵੱਡੀ ਤਰਾਸਦੀ ਆ ਕਿਸਾਨਾਂ ਨੂੰ ਹੜ ਮਾਰੇ ਸਮਾਂ ਦੇ ਖਾਦ ਬੀਜ ਉਹ ਤੇ ਡਾਇਆ ਦਿੱਤੀ ਜਾਵੇ ਇਹ ਮਸਲੇ ਨਾਲ ਆ ਇਹਦੇ ਨਾਲ ਚੇਪ ਵਾਲੇ ਮੀਟਰ ਆ ਇਹ ਮਸਲੇ ਨਾਲ ਆ ਕਿਸਾਨਾਂ ਤੇ ਕੁਰਕੀਆਂ ਹੋ ਰਹੀਆਂ ਉਹਨਾਂ ਦੀ ਰੈਡ ਐਂਟਰੀਆਂ ਹੋ ਰਹੀਆਂ ਉਹਨਾਂ ਦੇ ਪਰਚੇ ਕਿੱਥੇ ਜਾ ਰਿਹਾ ਝੋਨੇ ਦਾ ਕੱਟਿਆ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਸਾਰੇ ਪੰਜਾਬ ਦੇ ਵਿੱਚ ਹੋਰ ਭਾਰ ਦੇ ਵਿੱਚ ਪੁਤਲੇ ਫੂਕੇ ਜਾਣਗੇ ਕੇਂਦਰ ਦੇ ਦੇ ਪੰਜਾਬ ਸਰਕਾਰ ਦੇ ਤੇ ਨਾਲ ਇਹ ਜਿਹੜੀਆਂ ਮੰਗਾਂ ਵਾ ਜਿਹੜੀਆਂ ਮੈਂ ਉੱਪਰ ਦਰਾਈਆਂ ਇਹਨਾਂ ਨੂੰ ਲੈ ਕੇ ਗਰਦਾਸਪੁਰ ਡੀਸੀ ਦੇ 13 ਤਰੀਕ ਨੂੰ ਧਰਨਾ ਦਿੱਤਾ ਜਾਊਗਾ ਘਰਨਾ ਮਾਰਿਆ ਜਾਊਗਾ ਕਿਉਂਕਿ ਗਰਦਾਸਪੁਰ ਦੇ ਵਿਚਾਰ ਤੇ ਨੇ ਐਲਾਨ ਕਰਤਾ ਕਿ 200 ਰੁਪਇਆ ਕੱਟ ਜਿਹੜਾ ਵਾ ਭਾਵੇਂ ਕੇ ਇਹਦਾ ਮੌਚਰ ਹੈਗਾ ਜਾਂ ਨਹੀਂ ਹੈਗਾ ਪੱਕਾ ਕੱਟ ਲਾਤਾ ਐਂ ਕਹਿਣਾ ਚਾਹੁੰਦਾ ਜੱਟ ਨੂੰ ਮਾਰੋ ਨਾ ਕਿਹੜੀ ਤਰਾਸ ਦੀ ਆਈ ਆ ਇਹ ਪੈਸਾ ਕਿਧਰ ਖਾਣਨਾ ਕਿਹੜੇ ਪਾਸੇ ਖਾਣਨਾ ਤੂੰ ਸੇਲਰ ਮਾਲਕ ਆਲੇ ਨੂੰ ਕਹਿੰਨੇ ਆ ਬਹੁਤ ਬਾਈ ਆ ਨੁਕਸਾਨ ਦਾ ਝੋਨਾ ਰਹਿ ਨਹੀਂ ਗਿਆ ਜਿਹੜਾ ਰਹਿ ਗਿਆ ਉਹਨੂੰ ਕੱਟ ਲੱਗ ਗਿਆ ਇੱਥੋਂ ਪਿੱਛੇ ਆਓ ਜਿਹੜਾ ਕੋ ਸੇਲਰ ਜਿਹੜਾ ਕੋ ਰਾਰਤੀਆ ਕਹਿੰਦਾ ਕਿ ਮੈਨੂੰ ਸੇਲਰ ਨਾਲ ਦਬਾਅ ਪਾਉਂਦਾ ਉਹ ਸਾਡਾ ਝੰਡਾ ਲਾਵੇ ਆਪਣੀ ਆੜ ਦੇ ਉੱਤੇ ਤੇ ਭਰੇ ਸਹੀ ਰੇਟ ਤੇ ਭਰੇ ਪੂਰਾ ਝੋਨਾ ਫੇਰ ਉਹਨੂੰ ਪੁੱਛਾਂ ਤੇ ਸੇਲਰ ਆਲੇ ਨੂੰ ਜਿਹੜਾ ਸੇਲਰ ਉਹਨੂੰ ਨਾਟ ਹੋਇਆ ਤੇ ਕਿੱਦਾਂ ਨਹੀਂ ਤੂੰ ਝੋਨਾ ਲਵਾਉਂਦਾ ਪਰ ਉਹ ਆਵੇ ਜਥੇ ਬੰਦੀ ਦੇ ਵਿੱਚ ਆਪਣੀ ਦੁਕਾਨ ਤੇ ਝੰਡਾ ਲਾਵੇ ਸੋ ਅਸੀਂ ਡੀਸੀ ਨੂੰ ਵੀ ਕਹਿਣਾ ਚਾਹੁੰਦੇ ਆ ਡੀਸੀ ਸਾਹਿਬ ਜੀ ਮੂੰਹ 'ਚ ਘੁੰਗੜੀਆਂ ਪਾਇਆ ਨਹੀਂ ਸਰਨਾ ਜੇ ਜੱਤ ਦੀ ਤਬਾਈ ਅੱਗੇ ਹੋ ਗਈ ਗਰਦਾਸਪੁਰ ਇਸ ਤਰ੍ਹਾਂ ਸ਼ਾਰਕੋਟ ਡੀਸੀ ਨੂੰ ਕਹਿਣਾ ਚਾਹੁੰਦੇ ਆ ਇਸ ਤਰ੍ਹਾਂ ਪਠਾਨਕੋਟ ਵਾਲੀ ਨੂੰ ਕਹਿਣਾ ਚਾਹੁੰਦੇ ਆ ਲਾਕਾ ਮਰ ਗਿਆ ਔਰ ਜਦੋਂ ਅੱਕੇ ਲੋਕ ਫੇਰ ਗਲ ਪੈ ਜਾਂਦੇ ਹੁੰਦੇ ਆ ਕੋਈ ਨਹੀਂ ਕੁਝ ਵੰਨ ਦਿੰਦੇ ਲੋਕ ਅੱਕੇ ਪਿਆ ਇਸ ਕਰਕੇ ਇਹਨਾਂ ਦੇ ਕੰਟਰੋਲ ਕਰੋ ਪੂਰੇ ਰੇਟ ਤੇ ਝੋਲਾ ਖਰੀਦ ਕੇ ਸੰਜਰੇ ਵਾਲਿਆਂ ਨੂੰ ਲਗਾਮ ਦਿਓ ਜੇ ਕਰਨਾ ਨਾ ਨਾ ਸਾਰਾ ਕੋਈ ਕੀਤਾ ਤੇ ਫਿਰ ਅਸੀਂ 13 ਤਰੀਕ ਨੂੰ ਤੁਹਾਡੇ ਦੁਵਾਰ ਦੇ ਉੱਤੇ ਆਵਾਂਗੇ ਇੱਥੇ ਧਰਨਾ ਦੇਵਾਂਗੇ ਔਰ ਉਹ ਧਰਨਾ ਲੰਮਾ ਵੀ ਹੋ ਸਕਦਾ ਸੂਬਾ ਕਮੇਟੀ ਦੇ ਨਾਲ ਫੈਸਲਾ ਕਰਾਂਗੇ ਉਹ ਧਰਨਾ ਲੰਮਾ ਵੀ ਹੋ ਸਕਦਾ ਜਿਹਦੇ ਵਿੱਚ ਸਾਡੇ ਦੋ ਜਿਹੜੇ ਕਿਸਾਨ ਛੀਦ ਹੋਏ ਸੰਭੂ ਦੇ ਉਹਨਾਂ ਦੇ ਮਾਮਲੇ ਵੀ ਬਾਕੀ ਆ ਇਹਦੇ ਨਾਲ ਦਿੱਲੀ ਜੰਮੂ ਕਨੜਾ ਉਹਦਾ ਮਾਅਬਜਾ ਅਜੇ ਬਾਕੀ ਪਿਆ ਵਾ ਵਾਧੇ ਵਾਲਾ ਮਾਅਬਜਾ ਜਿਹੜਾ ਤੇ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ 13 ਤਰੀਕ ਨੂੰ ਵੱਡੀ ਪੋਰਟ ਲੈ ਕੇ ਅੱਜ ਪੁਤਲੇ ਫੁੱਕਾਂਗੇ ਲਟਕਾਂਗੇ ਤੇ 13 ਤਰੀਕ ਨੂੰ ਵੱਡੀ ਪੋਰਟ ਲੈ ਕੇ ਡੀਸੀ ਕਰਤਾਰਪੁਰ ਦੇ ਅੱਗੇ ਧਰਨਾ ਦੇਵਾਂਗੇ ਤੇ ਧਰਨੇ ਨੂੰ ਅਸੀਂ ਲੰਬਾ ਵੀ ਕਰ ਸਕਦੇ ਹਾਂ ਧੰਨਵਾਦ